ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਜਿਹੜਾ ਪ੍ਰੋਜੈਕਟ ਉਦਘਾਟਨ ਕਰ ਰਹੇ ਸਰ, ਕਿਸ ਤਰ੍ਹਾਂ ਦੇਖਦੇ ਹੋ, ਕਿੰਨੇ ਦਾ ਪ੍ਰੋਜੈਕਟ ਹੈ?
ਇਹ ਚਾਰ ਕਰੋੜ ਤੇ ਤੇਰਾਂ ਲੱਖ ਦਾ ਹੈ। ਮੰਡੀ ਬੋਰਡ ਨਾਲ ਰਲ ਕੇ ਸਾਡੇ ਅਹ, ਮੱਛੀ ਅਹ, ਪਾਲਣ ਵਿਭਾਗ ਨੇ ਰਲ ਕੇ ਕੀਤਾ ਹੈ ਦੋ ਹੱਥੇ। ਤੇ ਉਹਦੇ ਨਾਲ ਵੀਹ ਕੁ ਦੁਕਾਨਾਂ ਨੇ, ਵੀਹ ਦੁਕਾਨਾਂ ਹੈ। ਉਹ ਲੋਕਾਂ ਲਈ ਬਹੁਤ ਵਧੀਆ ਰੁਜ਼ਗਾਰ, ਅਹ, ਜਿਹਦੇ ਨਾਲ ਸਾਨੂੰ ਇੱਕ, ਅਹ, ਜਿਹੜੇ ਨਾਲ ਮੱਛੀ ਪਾਲਣ ਵਿੱਚ ਵੀ ਤਰੱਕੀ ਕਰਨ ਲਈ ਲੋਕਾਂ ਨੂੰ ਨਵਾਂ ਮੌਕਾ ਮਿਲਿਆ।
ਲੱਗਦਾ ਹੈ ਕਿ ਕਿਸਾਨ ਵੀਰਾਂ ਨੂੰ ਬਦਲ ਮਿਲ ਸਕਦਾ ਹੈ, ਜਿਸ ਤਰ੍ਹਾਂ ਝੋਨੇ ਦੀ ਫਸਲ?
ਅਹ ਵੈਸੇ ਜਿਸ ਪਾਸੇ ਕਿਸਾਨ ਭਰਾ ਆਉਣ ਤਾਂ ਬਹੁਤ ਵੱਡੀ ਗੱਲ ਹੈ। ਜਿਨ੍ਹਾਂ ਨੇ ਇਹ ਕਾਰੋਬਾਰ ਸ਼ੁਰੂ ਕੀਤਾ ਹੈ, ਉਹ ਸਾਰੇ ਲੋਕ ਕਹਿੰਦੇ ਆ ਠੀਕ ਹੈ। ਜਿੰਨੀ ਕੁ ਅਸੀਂ ਪਰ ਏਕੜ ਕਿਸੇ ਫਸਲ ਦਾ ਅਹ, ਮੁੱਲ ਵੱਟਦੇ ਆ, ਉਹਦੇ ਨਾਲੋਂ ਇਹ ਡੇਢਾ ਦੁੱਗਣਾ ਹੈ ਔਰ ਸੌਖਾ ਵੀ।
ਅੱਜ
ਮੰਤਰੀ ਸਾਹਿਬ, ਆਪਣਾ ਗੱਲ ਕਰੀਏ ਮੱਛੀ ਦੀ, ਜਿਹੜਾ ਹੈਗਾ ਮੰਗੂਰ ਮੱਛੀ ਹੈ ਜਿਹੜੀ ਪੰਜਾਬ ਦੇ ਵਿੱਚ ਬੈਨ ਹੈਗੀ ਹੈ, ਲੇਕਿਨ ਪਟਿਆਲੇ ਦੇ ਹਰੇਕ ਜਗ੍ਹਾ ਤੇ ਉਹ ਸਰੇਆਮ ਵਿਕ ਰਹੀ ਹੈ।
ਅਹ, ਮੈਨੂੰ ਤਾਂ ਤੁਸੀਂ ਭਾਲ ਲਿਆਉਣੇ ਕਿਹੜੀ ਬੈਨ ਆ ਤੇ ਕਿਹੜੀ ਨਹੀਂ। ਖਾਣ ਚ ਇੱਕੋ ਮੱਛੀ ਖਾਈ ਜਾਂਦੇ ਆ ਜਿਹੜੇ ਖਾਈ ਜਾਂਦੇ ਆ ਹੈ।
ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ।
ਸਬਸਿਡੀ ਤੇ ਵਾਹੀਕਲ ਵੀ ਮਿਲ ਰਹੇ ਸਰ ਇਸ ਤੋਂ
ਕਿਉਂਕਿ ਜਿਹੜੇ ਬੇਰੁਜ਼ਗਾਰ ਨੌਜਵਾਨ ਹੈ।
ਬੇਰੁਜ਼ਗਾਰਾਂ ਨੂੰ ਇਹਦੇ ਨਾਲ ਇੱਕ ਆਈਸ ਬਾਕਸ ਮੋਟਰਸਾਈਕਲ ਦੇ ਨਾਲ ਤੇ ਕੁਛ ਹੈ ਕਿ ਆਟੋ ਦੇ ਨਾਲ ਹੀ ਇੱਕ ਦੋ ਵੈਨਸ ਨੇ, ਚਾਲੀ ਪਰਸੈਂਟ ਉਹਦੇ ਸਬਸਿਡੀ ਦਿੱਤੀ ਗਈ।
ਮੰਤਰੀ ਸਾਹਿਬ, ਅੱਜ ਚਾਰ ਸ਼ਹਿਰਾਂ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ ਜੀ, ਅਸੀਂ ਤਾਂ ਮਿਹਨਤ ਕੀਤੀ ਹੈ ਤੇ ਸਮਝਦੇ ਹਾਂ ਆਮ ਆਦਮੀ ਪਾਰਟੀ ਲੋਕਾਂ ਦਾ ਵਿਸ਼ਵਾਸ ਵੀ ਹੈ, ਬਹੁਤ ਵਧੀਆ ਤਗੜੀ ਲੀਡ ਨਾਲ ਜਿੱਤੂ।
ਠੀਕ ਹੈ।
ਬੋਲਾ ਐਮਐਲਏ ਸਾਹਿਬ, ਅੱਜ ਬੜਾ ਵੱਡਾ ਮੱਛੀ ਪਾਲਣ ਦਾ ਉਰੇ ਦੁਕਾਨਾਂ ਸ਼ਾਪਸ ਅਲਾਟ ਹੋਈਆਂ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਜਿੰਨੇ ਵੀ ਇੱਥੇ ਜਿਨ੍ਹਾਂ ਨੇ ਦੁਕਾਨਾਂ ਲਈਆਂ ਦਸ, ਉਹਨਾਂ ਨੂੰ ਮੈਂ ਵਧਾਈਆਂ ਦਿੰਦਾ। ਤੇ ਇੱਕ ਅਲੱਗ ਹੋ ਗਿਆ ਸਿਸਟਮ ਇਹਨਾਂ ਦਾ ਸਾਰਾ, ਇੱਥੇ ਬਹਿ ਕੇ ਆਪਦੀ ਵਧੀਆ ਸੇਲ ਕਰ ਸਕਦੇ। ਪਹਿਲੋਂ ਵਿਚਾਰੇ ਜਿੱਥੇ ਵੀ ਆਪਦੀ ਕਿਤੇ ਲਾਉਂਦੇ ਸੀ, ਇਹਨਾਂ ਨੂੰ ਥੋੜ੍ਹੇ ਚਿਰਾਂ ਬਾਅਦ ਕੋਈ ਨਾ ਕੋਈ ਚੁਕਾ ਦਿੰਦਾ ਸੀ। ਅੱਜ ਇਹਨਾਂ ਦਾ ਪੱਕਾ ਟਿਕਾਣਾ ਬਣ ਗਿਆ ਆ। ਇਹਦੇ ਵਿੱਚ ਸਰਕਾਰ ਨੂੰ ਵੀ ਇਹਦਾ ਪ੍ਰੋਫਿਟ ਹੋਊਗਾ ਤੇ ਇਹਨਾਂ ਨੂੰ ਵੀ ਇੱਕ ਪੱਕਾ ਟਿਕਾਣਾ ਮਿਲ ਗਿਆ ਤੇ ਹਰ ਇੱਕ ਬੰਦੇ ਨੂੰ, ਰਾਹਗੀਰ ਨੂੰ, ਚਾਹੇ ਸ਼ਹਿਰ ਵਾਸੀਆਂ ਨੂੰ ਪਤਾ ਵੀ ਆ ਜਿਹੜੀ ਮੱਛੀ ਮਾਰਕੀਟ ਬਣ ਗਈ ਆ। ਤੇ ਉਹਦੇ ਵਾਸਤੇ ਮੰਤਰੀ ਸਾਹਿਬ ਆ ਰਹੇ ਸਾਡੇ ਖੁੱਡੀਆਂ ਸਾਹਿਬ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ। ਸਾਡੇ ਹਰਚੰਦ ਪਰਸਟ ਜੀ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ, ਉਹਨਾਂ ਦਾ ਵੀ ਧੰਨਵਾਦ ਕਿ ਉਹਨਾਂ ਨੇ ਮੇਰੇ ਹਲਕੇ ਦੇ ਵਿੱਚ ਇਹ ਚੀਜ਼ ਬਣਾਈ। ਤੇ ਬਾਕੀ ਇਹ ਮੇਰੇ ਭਰਾਵਾਂ ਨੂੰ, ਇਹਨਾਂ ਦਾ ਵੀ, ਇਹਨਾਂ ਨੂੰ ਵੀ ਵ- ਵਧਾਈਆਂ ਵੀ ਇਹਨਾਂ ਨੂੰ ਇੱਕ ਪੱਕਾ ਟਿਕਾਣਾ ਮਿਲਿਆ ਤੇ ਨਾਲ ਇਹਨਾਂ ਨੂੰ ਬਿਜ਼ਨਸ ਮਿਲਿਆ ਤੇ ਪੰਜਾਬ ਸਰਕਾਰ ਨੂੰ ਇਹਦੀ ਕੋਈ ਜਿਹੜੀ ਫੀਸ ਆ ਉਹ ਮਿਲਿਆ ਕਰੂਗੀ।
ਇਹ ਦੁਕਾਨ
ਐਮਐਲਏ ਸਾਹਿਬ, ਇਹ ਆਪਣਾ ਕੱਲਾ ਸਨੌਰ ਹਲਕੇ ਦੀ ਹੈ ਜਾਂ ਜ਼ਿਲ੍ਹੇ ਪਟਿਆਲੇ ਦੀ ਮੰਡੀ?
ਇਹ ਜ਼ਿਲ੍ਹੇ ਪਟਿਆਲੇ ਚੋਂ ਬਣਨੀ, ਇੱਕ ਤਾਂ ਬਣੀ ਹਲਕੇ ਸਨੌਰ ਚ, ਜ਼ਿਲ੍ਹੇ ਦੀ ਹੋਈ ਆ ਸਾਰੇ ਦੀ ਜਿੱਥੋਂ।
ਹੋਰ ਮੰਡੀਆਂ ਜਿਹੜੀਆਂ ਪ੍ਰਾਈਵੇਟ ਤੌਰ ਤੇ ਚੱਲ ਰਹੀਆਂ, ਉਹਨਾਂ ਨੂੰ ਬੰਦ ਕੀਤਾ ਜਾਏਗਾ ਜਾਂ ਉਹਨਾਂ ਨੂੰ ਉਹਨਾਂ
ਨਹੀਂ, ਇਸ ਤਰ੍ਹਾਂ ਹੁੰਦੀ ਆ ਵੀ ਜਿਵੇਂ ਹੁਣ ਸਬਜ਼ੀ ਮੰਡੀ ਬਣੀ ਆ, ਹੁਣ ਛੋਟੀਆਂ ਛੋਟੀਆਂ ਸਬਜ਼ੀ ਮੰਡੀਆਂ ਸਾਰੇ ਪਟਿਆਲੇ ਦੇ ਵਿੱਚ ਹੀ ਹੈਗੀਆਂ, ਪਰ ਸਬਜ਼ੀ ਮੰਡੀ ਇੱਕੋ ਹੀ ਇੱਥੇ।
ਤੇ ਇਸ ਕਰਕੇ ਇਹ ਮੱਛੀ ਮਾਰਕੀਟ ਜਿਹੜੀ ਬਣੀ ਆ, ਇਹ ਜ਼ਿਲ੍ਹੇ ਦੀ ਹੋਈ ਆ, ਸਾਰੇ ਸ਼ਹਿਰ ਵਾਸੀਆਂ ਦੀ। ਪਰ ਜਿੱਥੇ ਕੋਈ ਆਪਣੇ ਬੇਸ ਤੇ ਆਪਣੇ ਕੋਈ ਕਰੀ ਫਿਰਦਾ, ਉਹਨੂੰ ਤੇ ਕੁਝ ਨਹੀਂ ਕਹਿ ਸਕਦੇ। ਬਾਕੀ ਇਹ ਸਰਕਾਰ ਦੇਖੂਗੀ, ਇਹਨਾਂ ਨੇ ਜੇ ਇਹਨੂੰ ਬਣਾਇਆ ਆ ਤੇ ਇਹਨੂੰ ਚਲਾਉਣ ਦਾ ਵੀ ਸਾਡਾ ਫਰਜ਼ ਬਣਦਾ, ਤੇ ਸਾਰਿਆਂ ਨੂੰ ਕਹਿ ਕੇ ਤੇ ਕਵਾਂਗੇ ਸਾਰਿਆਂ ਨੂੰ ਵੀ ਇਸ ਟਿਕਾਣੇ ਤੇ ਆਪਦੇ ਤੇ ਆਉਣ। ਇਸ ਟਿਕਾਣੇ ਦੇ ਉੱਤੇ ਉਹਨਾਂ ਨੂੰ ਜਿਹੜਾ ਗਾਹਕ ਪੈਣਾ, ਉਹ ਜਦੋਂ ਜਿਸ ਤਰ੍ਹਾਂ ਹੁਣ ਮੰਡੀ ਦੇ ਵਿੱਚ ਗਾਹਕ ਸਬਜ਼ੀ ਮੰਡੀ ਦੇ ਵਿੱਚ ਆਉਂਦਾ ਜਾਂ ਅਨਾਜ ਮੰਡੀ ਦੇ ਵਿੱਚ ਆਉਂਦਾ, ਤੇ ਟਿਕਾਣੇ ਤੇ ਜਿੱਥੇ ਕੋਈ ਸਬਜ਼ੀ ਮੰਡੀ ਜਾਂ ਜਿੱਥੇ ਹੁਣ ਫਿਸ਼ ਮੰਡੀ ਬਣੀ ਆ, ਉਹਨੂੰ ਅਗਲਾ ਪਹਿਲ ਦਿੰਦਾ ਹੁੰਦਾ। ਤੇ ਜੇ ਕੋਈ ਆਪਦੇ ਵੇਸਟ ਜਿਹੜੇ ਲੱਗੇ ਆ, ਉਹ ਮੇਰਾ ਖਿਆਲ ਆ ਜਾਣਗੇ, ਸਾਰੇ ਸਿਆਣੇ ਹੋਏ ਤੇ ਸਾਰੇ ਇਸੇ ਮੰਡੀ ਦੇ ਵਿੱਚ ਹੀ ਆਉਣਗੇ।
ਦੁਕਾਨਦਾਰ ਦਾ ਕਹਿਣਾ ਕਿ ਦੁਕਾਨਾਂ ਬੜੀ ਛੋਟੀਆਂ ਜੀ ਬਣੀਆਂ, ਸਾਡੇ ਤੋਂ ਰਾਏ ਮਸ਼ਵਰਾ ਨਹੀਂ ਕੀਤਾ ਗਿਆ।
ਯਾਰ ਮੱਛੀ ਕਿੱਡੀ ਕੁ ਹੁੰਦੀ ਆ, ਮੱਛੀ ਵੀ ਤਾਂ ਛੋਟੀ ਹੁੰਦੀ ਆ, ਠੀਕ ਹੈ ਕਿ ਨਹੀਂ? ਮੱਛੀ ਜਾਂ ਤਾਂ ਨਾ ਵੀ ਬਹੁਤ ਵੱਡਾ ਹੁੰਦਾ, ਛੋਟੀ ਛੋਟੀ ਕਿਲੋ ਅੱਧੇ ਅੱਧੇ ਕਿਲੋ ਦੀਆਂ ਮੱਛੀਆਂ ਆ, ਏਡੀਆਂ ਏਡੀਆਂ ਦੁਕਾਨਾਂ ਬੜੀਆਂ। ਜੇ ਹੋਰ ਕਹਿਣਗੇ ਤੇ ਸਰਕਾਰ ਕੋਲ ਬਹੁਤ ਜਗ੍ਹਾ ਆ, ਹੋਰ ਜਗ੍ਹਾ ਐਕਸਟੈਂਡ ਕਰ ਦਿਆਂਗੇ, ਕੋਈ ਗੱਲ ਨਹੀਂ।
ਜੀ।
ਤਿੰਨ ਗੜੇ ਆ ਫੜੀ ਮਾਰਕੀਟ ਬਣਨੀ ਆ ਤਿੰਨ ਏਕੜ 'ਚ, ਤੇ ਨੈਕਸਟ ਜੇ ਲੱਗੂਗਾ ਵੀ ਛੋਟੀਆਂ ਆ, ਅਗਲੀਆਂ ਜਿਹੜੀਆਂ ਵੱਡੀਆਂ ਕਰ ਦਿਆਂਗੇ। ਵੈਸੇ ਤੇ ਇਹ ਬਹੁਤ ਆ ਦੁਕਾਨਾਂ, ਵੈਸੇ ਇਹਨਾਂ ਨੂੰ ਛੋਟੀਆਂ ਲੱਗਦੀਆਂ।
ਠੀਕ ਹੈ।
ਐਮਐਲਏ ਸਾਹਿਬ, ਚਾਰ ਸ਼ਹਿਰਾਂ 'ਚ ਚੋਣਾਂ ਹੋ ਰਹੀਆਂ ਨੇ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਚਾਰ ਸ਼ਹਿਰਾਂ ਦੇ ਵਿੱਚ ਮਹਾਰਾਜ ਕਰੇ ਕਿਰਪਾ, ਆਮ ਆਦਮੀ ਪਾਰਟੀ ਦੀ ਸਾਰੇ ਥਾਂ ਜਿਹੜੀ ਜਿੱਤ ਹੋਣੀ ਆ, ਕਿਉਂ ਲੋਕ ਬਹੁਤ ਸਿਆਣੇ ਆ। ਅੱਜ ਲੋਕਾਂ ਨੂੰ ਪਤਾ ਵੀ ਅਜੇ ਢਾਈ ਸਾਲ ਤੇ ਵੈਸੇ ਹੀ ਸਰਕਾਰ ਦੇ ਰਹਿੰਦੇ ਆ। ਜਿਵੇਂ ਹੁਣ ਮੋਦੀ ਸਾਹਿਬ ਲੱਗੇ ਆ, ਜੇ ਇੱਕ ਇਲੈਕਸ਼ਨ ਹੋ ਗਿਆ ਤੇ ਫਿਰ ਉਨੱਤੀ 'ਚ ਸ਼ਾਇਦ ਇਲੈਕਸ਼ਨ ਹੋਵੇ, ਤੇ ਲੋਕਾਂ ਨੂੰ ਪਤਾ ਵੀ ਸਾਢੇ ਚਾਰਾਂ ਸਾਲਾਂ ਜਵਾਕ ਜੰਮ ਕੇ ਤੇ ਪੜ੍ਹਨ ਲੱਗ ਪੈਂਦਾ ਤੇ ਬਹੁਤ ਟਾਈਮ ਔਖਾ ਲੰਘਦਾ। ਤੇ ਸਿਆਣੇ ਆ ਲੋਕ ਸਾਰੇ, ਸਰਕਾਰ ਨੂੰ ਸਾਥ ਦੇਣਗੇ ਤੇ ਸਰਕਾਰ ਦੀ ਜਿੱਤ ਹੋਊਗੀ।
ਛੇ ਤਰੀਕ ਨੂੰ ਕਿਸਾਨ ਕੂਚ ਕਰ ਰਹੇ ਨੇ ਦਿੱਲੀ ਵੱਲ ਨੂੰ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਿਸਾਨਾਂ ਦੀ ਜਦੋਂ ਕੋਈ ਮੰਗਾਂ ਨਹੀਂ ਮੰਨੂਗੀ ਸੈਂਟਰ, ਜਿਵੇਂ ਹੁਣ ਸਾਨੂੰ ਖਰਾਬ ਕਰ ਰਹੇ ਆ, ਅੱਜ ਵੀ ਸੈਂਟਰ ਦਾਣੇ ਚੁੱਕਣ ਤੋਂ ਕੋਈ ਸਪੈਸ਼ਲ ਨਹੀਂ ਦੇ ਰਹੇ, ਸਪੈਸ਼ਲਾਂ 'ਚ ਪ੍ਰੋਬਲਮ ਕ੍ਰੀਏਟ ਕਰਦੇ ਆ। ਇਹਦੇ ਵਿੱਚ ਦੁਖੀ ਹੋ ਕੇ ਹਰ ਇੱਕ ਬੰਦੇ ਦੀ ਉਹਨੂੰ ਜਾਣਾ ਹੀ ਪੈਣਾ। ਤੇ ਜਿਹੜੇ ਲੱਛਣ ਹਾਲਾਤ ਆ, ਪੰਜਾਬ ਤੇ ਹਰਿਆਣਾ ਇੱਕੋ ਸਟੇਟਾਂ ਜਿਨ੍ਹਾਂ ਨੇ ਜਦੋਂ ਕਿਸੇ ਵੀ ਹਿੰਦੁਸਤਾਨ ਦੇ ਵਿੱਚ ਕੋਈ ਦਾਣਾ ਨਹੀਂ ਕਿਤੇ ਹੁੰਦਾ ਹੁੰਦਾ, ਉਦੋਂ ਸਾਰਿਆਂ ਦਾ ਪੇਟ ਪੰਜਾਬ ਤੇ ਹਰਿਆਣਾ ਭਰਦਾ ਹੁੰਦਾ ਸੀ। ਅੱਜ ਉਹ ਅੱਖਾਂ ਫੇਰੇ ਸੈਂਟਰ ਤੇ, ਸਭ ਤੋਂ ਮਾੜੀ ਗੱਲ ਆ। ਸੈਂਟਰ ਦਾ ਫਰਜ਼ ਬਣਦਾ ਵੀ ਇਹਨਾਂ ਦੋਵਾਂ ਸਟੇਟਾਂ ਨੂੰ ਅਲੱਗ ਪੈਕੇਜ ਤੇ ਅਲੱਗ ਇਹਨਾਂ ਨੂੰ ਸਹੂਲਤਾਂ ਜਿਹੜੀਆਂ ਉਹ ਦਿੱਤੀਆਂ ਜਾਣ। ਤੇ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣੇ ਪੰਜਾਬ ਦਾ ਤੇ ਹਰਿਆਣੇ ਦਾ ਜ਼ਿਆਦਾ ਧਿਆਨ ਰੱਖਿਆ ਕਰੋ। ਦੂਜੀਆਂ ਸਟੇਟਾਂ ਜਦੋਂ ਤੁਹਾਡੇ ਤੇ ਕੋਈ ਭੀੜ ਪੈਣੀ, ਕਿਸੇ ਨੇ ਨਹੀਂ ਆਉਣਾ। ਤੁਸੀਂ ਐਵੇਂ ਸਾਰਿਆਂ ਦੀ ਜ਼ਿੰਮੇਵਾਰੀ ਚੁੱਕਣ ਦੀ ਬਜਾਏ ਆਪਣੇ ਪੰਜਾਬ ਤੇ ਹਰਿਆਣੇ ਦਾ ਜਿਹੜਾ ਉਹ ਕਿਸਾਨ ਜਾ ਕੇ ਉੱਥੇ ਦਿੱਲੀ ਦੀਆਂ ਬਰੂਹਾਂ ਤੇ ਬਹਿੰਦਾ, ਤੇ ਸਾਨੂੰ ਆਪਣੇ ਹੱਕ ਮੰਗਣੇ ਚਾਹੀਦੇ। ਦੂਜੇ ਜਦੋਂ ਤੁਹਾਡੀ ਹੈਲਪ ਨਹੀਂ ਕੋਈ ਕਰਦਾ ਤੇ ਤੁਹਾਡਾ ਵੀ ਨਹੀਂ ਫਰਜ਼ ਬਣਦਾ ਵੀ ਜਾ ਕੇ ਦੂਜਿਆਂ ਦਾ ਐਵੇਂ ਆਪਾਂ ਲੱਤਾਂ ਵਿੱਚ ਫਸਾਉਂਦੇ ਫਿਰੀਏ।
Thank you.
ਅੱਜ ਨਾਲ ਮੈਮ ਥੋੜਾ, ਮੈਮ, ਮੈਡਮ ਥੋੜਾ ਸਾਈਡ, ਥੋੜਾ ਸਾਈਡ। ਚਲੋ ਚਲੋ ਲੈ ਜਾਓ ਮਾੜਾ ਜਿਹਾ, ਲੈ ਜਾਓ।
ਹਾਂਜੀ, ਮੰਗ ਤਾਂ ਗੱਲ ਨੀਚੇ ਰੱਖ ਬੈਠੇ।
ਜੀ ਸਰ।
ਕਰੋ ਜੀ।
ਭਾਜੀ ਦੇਖੋ। ਨੀਚੇ ਰੱਖ। ਜੀ ਸਰ, ਅੱਜ ਇੱਕ ਮਿੰਟ, ਅੱਜ ਜਿਹੜਾ।